ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਪਬਲਿਕ ਗਰਲਜ਼ ਸਕੂਲ ਪਾਤੜਾਂ ਵਿੱਚ ਸਵਰਗਵਾਸੀ ਰੋਟੇਰੀਅਨ ਪਵਨ ਗੋਇਲ ਦੀ ਯਾਦ ਵਿੱਚ ਮੁਫ਼ਤ ਮੈਡੀਕਲ ਕੈਂਪ ਲਗਾਇਆ ਗਿਆ। ਕੈਂਪ ਵਿੱਚ ਵਰਧਮਾਨ ਹਸਪਤਾਲ ਪਟਿਆਲਾ ਤੋਂ ਵੱਖ-ਵੱਖ ਰੋਗਾਂ ਦੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਮਰੀਜ਼ਾਂ ਨੂੰ ਮੁਫ਼ਤ ਦਵਾਈਆਂ ਵੀ ਦਿੱਤੀਆਂ ਗਈਆਂ। ਕੈਂਪ ਵਿੱਚ ਸੁਨੀਲ ਜਿੰਦਲ, MD, ਜੈ ਦੁਰਗਾ ਕਾਰ ਪੈਲੇਸ, ਰੋਟਰੀ ਡਿਸਟ੍ਰਿਕਟ 3090 ਦੇ ਵਿੱਚੋਂ ਰੋਟੇਰੀਅਨ ਘਨਸ਼ਾਮ ਕਾਂਸਲ, ਰੋਟੇਰੀਅਨ ਅਮਿਤ ਸਿੰਗਲਾ, ਭਾਗ ਸਿੰਘ ਪੰਨੂ, ਸੁਰਿੰਦਰ ਕੁਮਾਰ ਪੈਦ ਅਤੇ ਜਤਿੰਦਰ ਮੱਟੂ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਦਾ ਕਲੱਬ ਵੱਲੋਂ ਸਨਮਾਨ ਕੀਤਾ ਗਿਆ।
ਰੋਟਰੀ ਕਲੱਬ ਪਾਤੜਾਂ ਰੋਇਲ ਨੇ ਮੈਡੀਕਲ ਦਾ ਮਲਟੀਪਲ ਡਾਕਟਰਾਂ ਨੂੰ ਉਰੇ ਬੁਲਾ ਕੇ ਸਾਡੇ ਸਵਰਗੀ ਸ਼੍ਰੀ ਪਵਨ ਗੋਇਲ ਜੀ ਦੀ ਯਾਦ ਦੇ ਵਿੱਚ ਇਹ ਕੈਂਪ ਲਗਵਾਇਆ ਉਹਨਾਂ ਦੇ ਬੇਟੇ ਤੇ ਰੋਟਰੀ ਕਲੱਬ ਰਾਇਲ ਦੇ ਪ੍ਰਧਾਨ ਜੀ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਨੇ। ਜਿੱਥੇ ਇਹ ਕੈਂਪ ਲੱਗਿਆ, ਉੱਥੇ ਇਸ ਏਰੀਏ ਦੇ ਵਿੱਚ ਤਕਰੀਬਨ 500 ਤੋਂ ਵੱਧ OPD ਹੋਣੀ ਹੈ ਅਤੇ ਉਹਨਾਂ ਨੂੰ ਚੈੱਕਅਪ ਕਰਕੇ ਜੋ ਉਹਨਾਂ ਨੂੰ ਮੈਡੀਸਨ ਦਿੱਤੀ ਜਾ ਰਹੀ ਹੈ, ਜੋ ਉਹਨਾਂ ਦੇ ਟੈਸਟ ਨੇ, ਉਹ ਬਿਲਕੁਲ ਫ੍ਰੀ ਹੋ ਰਹੇ ਨੇ ਅਤੇ ਸਾਨੂੰ ਉਮੀਦ ਹੈ ਕਿ ਇਹ ਕੈਂਪ ਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ ਹੋਊਗਾ ਅਤੇ ਅੱਗੇ ਨੂੰ ਵੀ ਇਸ ਤਰ੍ਹਾਂ ਦੇ ਕੈਂਪ ਰੋਟਰੀ ਕਲੱਬ ਪਾਤੜਾਂ ਰੋਇਲ ਕੰਟੀਨਿਊ ਰੱਖੂਗੀ।
ਹੋਰ ਕੀ ਮੰਤਵ ਜਿਹੜੇ ਆਪਣੇ ਆਉਣ ਵਾਲੇ ਸਮੇਂ 'ਚ ਕਲੱਬ ਵੱਲੋਂ?
ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਇਸ ਸਾਲ ਡਾਕਟਰ ਸੰਦੀਪ ਚੌਹਾਨ ਜੀ ਸਾਡੇ ਡਿਸਟ੍ਰਿਕਟ ਗਵਰਨਰ ਨੇ, ਉਹਨਾਂ ਦਾ ਜੋ ਵਿਜ਼ਨ ਹੈਗਾ, ਇਸ ਸਾਲ ਸਮਾਣਾ ਦੇ ਵਿੱਚ ਅਮਿਤ ਸਿੰਗਲਾ ਜੀ ਸਾਡੇ ਡਿਸਟ੍ਰਿਕਟ ਗਵਰਨਰ ਆਉਣ ਵਾਲੇ ਨੇ, 2.5 ਲੱਖ ਡਾਲਰ ਨਾਲ ਤਕਰੀਬਨ 2 ਕਰੋੜ ਤੋਂ ਵੱਧ ਦਾ ਇੱਕ ਉੱਥੇ ਹਸਪੀਟਲ ਬਣ ਰਿਹਾ ਹੈ। ਉੱਥੇ ਰੋਟਰੀ ਵੱਲੋਂ ਬਹੁਤ ਵੱਡੇ ਹਾਈ ਸਕੇਲ ਤੇ ਰੋਟਰੀ ਉਹਦੇ ਵਿੱਚ ਮਸ਼ੀਨਾਂ ਲਗਵਾ ਰਹੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਸਰਜਰੀ ਵਗੈਰਾ ਮਲਟੀਪਲ ਜੋ ਹਸਪੀਟਲ ਬਣ ਰਿਹਾ, ਉਹਦੇ ਵਿੱਚ ਕਾਫੀ ਲੋਕਾਂ ਨੂੰ ਫਾਇਦਾ ਹੋਊਗਾ।
ਰੋਟਰੀ ਕਲੱਬ ਪਾਤੜਾਂ ਰੋਇਲ ਦਾ ਬਹੁਤ ਵਧੀਆ ਤੇ ਬਹੁਤ ਵੱਡਾ ਮੈਡੀਕਲ ਚੈੱਕਅਪ ਪ੍ਰੋਜੈਕਟ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਬਾਬੂ ਪਵਨ ਗੋਇਲ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ ਫੈਮਿਲੀ ਵੱਲੋਂ, ਸਾਡੇ ਦੋਸਤ ਵਿਸ਼ਾਲ ਜੀ ਵੱਲੋਂ ਇਹ ਪ੍ਰੋਜੈਕਟ ਲਗਾਇਆ ਗਿਆ। ਤਾਂ ਰੋਟਰੀ ਕਲੱਬ ਪਾਤੜਾਂ ਰੋਇਲ ਇਸ ਪ੍ਰੋਜੈਕਟ ਲਗਾਉਣ ਤੇ ਬਹੁਤ ਵਧਾਈ ਦਾ ਪਾਤਰ ਹੈ। ਸਾਡੀ ਤਾਂ ਬੈਸਟ ਵਿਸ਼ਿਜ਼ ਨੇ, ਹਮੇਸ਼ਾ ਹੀ ਅਸੀਂ ਤਾਂ ਇਹਨਾਂ ਦੇ ਨਾਲ ਹੈ, ਇਹਨਾਂ ਦੇ ਫੈਮਿਲੀ ਮੈਂਬਰ ਹੈ। ਤਾਂ ਜੋ ਸ਼ਹਿਰ ਨੂੰ, ਇਲਾਕੇ ਨੂੰ ਇਹ ਕੈਂਪ ਲੱਗਣ ਤੇ ਫਾਇਦਾ ਹੋਣਾ ਹੈ, ਸਾਨੂੰ ਉਮੀਦ ਹੈ ਆਉਣ ਵਾਲੇ ਟਾਈਮ ਦੇ ਵਿੱਚ ਵੀ ਜੋ ਰੋਟਰੀ ਕਲੱਬ ਪਾਤੜਾਂ ਰੋਇਲ ਹੈ, ਬਹੁਤ ਵਧੀਆ ਪ੍ਰੋਜੈਕਟ ਆਉਣ ਵਾਲੇ ਟਾਈਮ 'ਚ ਲਗਾਊਗਾ ਵੀ ਤੇ ਲਗਾਉਣ ਜਾ ਵੀ ਰਿਹਾ ਹੈ। ਇੱਕ ਵਾਰੀ ਫੇਰ ਸਭ ਨੂੰ, ਸਭ ਮੈਂਬਰਸ ਨੂੰ, ਸਭ ਦੋਸਤਾਂ ਨੂੰ ਬਹੁਤ ਬਹੁਤ ਵਧਾਈ।
ਅੱਜ ਇੱਥੇ ਮੈਂ ਸਾਡੀ ਸਾਰੀ ਰੋਟਰੀ ਰੋਇਲ ਟੀਮ ਦੇ ਸਾਰੇ ਮੈਂਬਰਾਂ ਦਾ ਮੈਂ ਦਿਲ ਤੋਂ ਬਹੁਤ ਧੰਨਵਾਦ ਕਰਦਾ, ਜੋ ਅੱਜ ਉਹਨਾਂ ਦੀ ਪਿਤਾ ਜੀ ਦੀ ਮੇਰੀ ਦੀ ਬਰਸੀ ਤੇ ਜੋ ਅੱਜ ਉਹਨਾਂ ਨੇ ਇਹ ਸਹਿਯੋਗ ਨਾਲ ਜੋ ਬਹੁਤ ਉਪਰਾਲਾ ਕਰਿਆ ਤੇ ਸਾਰੇ ਜਿਹੜੇ ਅੱਜ ਸਾਡੀ ਡਿਸਟ੍ਰਿਕਟ ਜਿੰਨੀ ਟੀਮ ਹੈ ਸਾਡੀ, ਜਿਹੜੇ ਸਾਡੇ ਸੀਨੀਅਰ ਲੀਡਰ ਨੇ ਡਿਸਟ੍ਰਿਕਟ 3090 ਦੇ, ਅੱਜ ਸਾਰੇ ਉਹਨਾਂ ਨੂੰ ਇਸ ਦਿਨ ਸ਼ਰਧਾਂਜਲੀ ਦੇਣ ਵੀ ਪਹੁੰਚੇ ਨੇ ਇੱਥੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਇੱਥੇ ਬਹੁਤ ਧੰਨਵਾਦ ਕਰਦਾ।
ਦੇਖੋ, ਕੈਂਪ ਲੱਗਿਆ ਹੈ, ਕਾਫੀ ਸਾਰੇ ਮਰੀਜ਼ ਆਏ ਹੋਏ ਨੇ। ਬਹੁਤ ਸਾਰੇ ਮਰੀਜ਼ ਐਕਚੁਅਲ ਚ ਇੱਦਾਂ ਦੇ ਨੇ ਜਿਨ੍ਹਾਂ ਨੂੰ ਡਾਕਟਰੀ ਸਹਾਇਤਾ ਦੀ ਲੋੜ ਹੈ, ਪਰ ਉਹ ਗੁੰਮਰਾਹ ਹੋਏ ਹੋਏ ਆ, ਉਹਨਾਂ ਨੂੰ ਪਤਾ ਨਹੀਂ ਕਿੱਥੇ ਜਾਣਾ ਹੈ, ਕਿੱਥੋਂ ਇਲਾਜ ਕਰਾਉਣਾ ਹੈ, ਕੀ ਸਮੱਸਿਆ ਹੈ। ਬਹੁਤ ਸਾਲਾਂ ਤੋਂ ਦਵਾਈਆਂ ਖਾ ਰਹੇ ਨੇ ਪਰ ਉਹ ਖੁਦ ਹੀ ਪਰੇਸ਼ਾਨ ਨੇ, ਹੈ ਨਾ? ਇਹ ਚੀਜ਼ਾਂ ਕੈਂਪ 'ਚ ਆ ਕੇ ਮੈਨੂੰ ਪਤਾ ਚੱਲ ਰਿਹਾ ਕਿ ਸਾਡੇ ਛੋਟੇ ਕਸਬਿਆਂ 'ਚ ਲਗਾ ਲਓ ਜਾਂ ਪਿੰਡਾਂ 'ਚ ਇਹ ਦਿੱਕਤਾਂ ਹੈ ਕਿ ਮਰੀਜ਼ ਨੂੰ ਖੁਦ ਨੂੰ ਸਮਝ ਹੀ ਨਹੀਂ ਆਉਂਦੀ ਉਹਨੇ ਕਰਾਉਣਾ ਕੀ ਹੈ। ਮਰੀਜ਼ ਆਪਦੀ ਜਾਨ ਤੋਂ ਡਾਕਟਰਾਂ ਕੋਲ ਜਾ ਵੀ ਰਹੇ ਨੇ, ਦਵਾਈਆਂ ਵੀ ਲੈ ਰਹੇ ਨੇ, ਦਵਾਈਆਂ ਦੀਆਂ ਦੁਕਾਨਾਂ ਤੋਂ ਲੈ ਰਹੇ ਨੇ, ਟੈਸਟ ਵੀ ਕਰਾ ਰਹੇ ਨੇ। ਉਹਨਾਂ ਨੂੰ ਲੱਗਦਾ ਅਸੀਂ ਸਾਰਾ ਕੁਝ ਕਰਾ ਰਹੇ ਹਾਂ, ਬਟ ਉਹ ਕਿਸੇ ਨਤੀਜੇ ਤੇ ਪਹੁੰਚ ਹੀ ਨਹੀਂ ਰਹੇ, ਹੈ ਨਾ? ਤਾਂ ਇਹੋ ਜਿਹੀ ਹਾਲਤ ਤਰਸਯੋਗ ਹੈ ਮਰੀਜ਼ਾਂ ਲਈ ਵੀ ਤੇ ਸਾਡੇ ਲਈ। ਜੇ ਅਸੀਂ ਕੁਝ ਵੀ ਇਹਨਾਂ ਦੀ ਮਦਦ ਕਰ ਪਾਈਏ ਤਾਂ ਮੈਨੂੰ ਬਹੁਤ ਖੁਸ਼ੀ ਹੋਏਗੀ। ਮੇਰੀ ਕੋਸ਼ਿਸ਼ ਵੀ ਇਹੀ ਹੈ ਕਿ ਜਿੰਨੇ ਮਰੀਜ਼ ਮੈਂ ਦੇਖ ਕੇ ਜਾ ਰਹੀ ਹਾਂ, ਉਹਨਾਂ ਚੋਂ ਜੇ ਮੈਂ ਕੁਝ ਮਰੀਜ਼ਾਂ ਨੂੰ ਵੀ ਮੇਰੇ ਵੱਲੋਂ ਕੋਈ ਸਹਾਇਤਾ ਮਿਲਦੀ ਹੈ, ਕੋਈ ਸਮਝ ਆਉਂਦੀ ਹੈ, ਉਹਨਾਂ ਦੀ ਕੋਈ ਹੈਲਥ ਵਾਈਜ਼ ਉਹਨਾਂ ਦੀ ਕੋਈ ਹੈਲਪ ਹੁੰਦੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ।
ਜਿਹੜਾ ਅੱਜ ਦਾ ਇਹ ਕੈਂਪ ਲੱਗਿਆ ਹੈ, ਇਹ ਆਪਣੇ ਪਵਨ ਕੁਮਾਰ ਜੀ ਗੋਇਲ ਜੀ ਦੇ ਯਾਦ ਦੇ ਵਿੱਚ ਰੋਟਰੀ ਕਲੱਬ ਵੱਲੋਂ ਲਗਾਇਆ ਗਿਆ। ਰੋਟਰੀ ਕਲੱਬ ਪਹਿਲਾਂ ਵੀ ਬਹੁਤ ਵਧੀਆ ਉਪਰਾਲੇ ਕਰਦਾ ਹੈ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ। ਇਹ ਜਿਹੜਾ ਰੋਟਰੀ ਕਲੱਬ ਰਾਇਲ ਹੈ, ਇਹਦੀਆਂ ਬਹੁਤ ਸੇਵਾਵਾਂ ਨੇ, ਕਿਉਂਕਿ ਸਮੇਂ-ਸਮੇਂ ਮੁਤਾਬਕ ਇਹ ਕਦੇ ਪੌਦੇ ਲਗਾਉਣਾ ਜਾਂ ਕੈਂਪ ਲਗਵਾਉਣਾ ਜਾਂ ਗਊਸ਼ਾਲਾ ਦੀ ਸੇਵਾ ਕਰਨਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜੋ ਜਿੰਨੇ ਵੀ ਬੱਚੇ ਇਸ ਕਲੱਬ ਦੇ ਅੰਦਰ ਨੇ, ਸੋ ਜੋ ਇਹਨਾਂ ਦੇ ਪ੍ਰਧਾਨ, ਮੈਂਬਰ ਸਾਹਿਬਾਨ ਸਾਰੇ ਸਾਰੇ ਦਿਲੋਂ ਸਮਾਜ ਦੀ ਸੇਵਾ ਦੇ ਵਿੱਚ ਸਮਰਪਿਤ ਨੇ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ ਕਿ ਇਸ ਲਈ ਸਮਾਜ ਦੀ ਸੇਵਾ ਇਹ ਕੰਮ ਕਰਦੇ ਰਹਿਣ, ਤਾਂ ਜੋ ਲੋਕਾਂ ਦੇ ਵਿੱਚ ਇੱਕ ਮੈਸੇਜ ਆਵੇ ਕਿ ਅੱਜ ਦੀ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਇਹ ਸਮਾਜ ਦੀ ਸੇਵਾ ਦੇ ਕੰਮਾਂ ਦੇ ਵਿੱਚ ਬਹੁਤ ਮੋਹਰੀ ਹੈ। ਸੋ ਇਸ ਕਲੱਬ ਨੂੰ
ਲੋੜ ਪਈ ਜਿਹੜੀ ਸਿਹਤ ਸੇਵਾਵਾਂ ਆਪਣੇ ਇਲਾਕੇ 'ਚ ਬਹੁਤ ਘੱਟ ਨੇ, ਇੱਥੇ ਕੋਈ ਸਿਹਤ ਸੁਵਿਧਾ ਨਹੀਂ ਹੈਗੀਆਂ।
ਸਿਹਤ ਸਹੂਲਤਾਂ ਦੀ ਜੇ ਗੱਲ ਕਰੀਏ, ਪਹਿਲੀ ਗੱਲ ਤਾਂ ਵੀ ਪਾਤੜਾਂ ਦੇ ਵਿੱਚ ਮੈਡੀਕਲ ਫੈਸਿਲਿਟੀ ਦੀ ਬਹੁਤ ਵੱਡੀ ਕਮੀ ਹੈ। ਹਸਪੀਟਲ ਦੇ ਵਿੱਚ ਡਾਕਟਰਾਂ ਦੀ ਘਾਟ ਹੋਣ ਦੇ ਕਾਰਨ ਸਾਨੂੰ ਇੱਥੋਂ ਮੈਡੀਕਲ ਫੈਸਿਲਿਟੀ ਲੈਣ ਵਾਸਤੇ 60 ਕਿਲੋਮੀਟਰ ਜਾਣਾ ਪੈਂਦਾ ਹੈ। ਹਰ ਬੰਦਾ ਉਹਦੀ ਜੇਬ ਅਫੋਰਡ ਨਹੀਂ ਕਰਦੀ ਹੈਗੀ। ਜਿਹੜੇ ਗਰੀਬ ਲੋਕ ਨੇ, ਉਹਨਾਂ ਦਾ ਖਰਚਾ ਬਹੁਤ ਹੋ ਜਾਂਦਾ ਹੈ। ਸੋ ਇਹ ਕਲੱਬਾਂ ਦੇ ਜ਼ਰੀਏ ਬਹੁਤ ਅੱਛੀ ਡਾਕਟਰਾਂ ਦੀ ਜਿਹੜੀ ਟੀਮ ਹੈ ਇੱਥੇ, ਚੈਸਟ ਸਪੈਸ਼ਲਿਸਟ, ਯੂਰੋਲੋਜੀ ਸਪੈਸ਼ਲਿਸਟ, MD ਦੇ ਮੈਡੀਸਨ ਦੇ ਡਾਕਟਰ, ਆਰਥੋ ਦੇ, ਤੇ ਸਾਰੀ ਇਹ ਜਿਹੜੀ ਟੀਮ ਹੈ ਡਾਕਟਰ ਆਪਣਾ ਵਰਧਮਾਨ ਹਸਪੀਟਲ ਪਟਿਆਲਾ ਤੋਂ ਆਈ ਹੈ। ਉੱਥੇ ਬੜੇ ਕਾਬਲ ਡਾਕਟਰ ਨੇ ਸਾਰੇ, ਤੇ ਉਹਨਾਂ ਦੀਆਂ ਸੇਵਾਵਾਂ ਦਾ ਲਾਭ ਲੈ ਕੇ ਇਹਨਾਂ ਨੂੰ, ਲੋਕਾਂ ਨੂੰ, ਮਰੀਜ਼ਾਂ ਨੂੰ ਇਸ ਦਾ ਬਹੁਤ ਵੱਡਾ ਫਾਇਦਾ ਹੋਣਾ। ਸੋ ਇਹ ਰੋਟਰੀ ਕਲੱਬ ਦਾ ਬਹੁਤ ਵੱਡਾ ਉਪਰਾਲਾ ਹੈ।
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਸਾਡੇ ਬਹੁਤ ਹੀ ਹਰਮਨ ਪਿਆਰੇ ਸਵਰਗੀ ਪਵਨ ਗੋਇਲ ਜੀ ਦੀ ਯਾਦ ਵਿੱਚ ਅਸੀਂ ਮੈਡੀਕਲ ਚੈੱਕਅਪ ਕੈਂਪ ਲਾ ਰਹੇ ਹਾਂ। ਇਹ ਜਿਹੜਾ ਕੈਂਪ ਹੈ, public girls senior secondary school ਵਿੱਚ ਲਾਇਆ ਜਾ ਰਿਹਾ ਹੈ। ਇਸ ਵਿੱਚ ਜਿਹੜੀ ਵਰਧਮਾਨ ਹਸਪੀਟਲ ਦੀ ਟੀਮ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੀ ਹੈ, ਜਿਹਦੇ ਵਿੱਚ main doctor ENT specialist, MD medicine, ਆਪਣਾ ਡਾਕਟਰ ਅੰਕਿਤ ਜੀ ਜੋ ਕਿਡਨੀ ਸਪੈਸ਼ਲਿਸਟ ਨੇ, ਚੈਸਟ ਡਾਕਟਰ ਡਾਕਟਰ ਬਿੰਦੂ ਜੀ ਨੇ ਤੇ ਮੈਡੀਸਨ ਦੇ ਡਾਕਟਰ ਆਪਣਾ ਸੋਢੀ ਸਾਹਿਬ ਸਪੈਸ਼ਲ ਇੱਥੇ ਪਹੁੰਚ ਰਹੇ ਨੇ। ਇਸ 'ਚ ਇਸ ਟਾਈਮ ਘੱਟ ਤੋਂ ਘੱਟ 200 ਪੇਸ਼ੈਂਟ ਇੱਥੇ ਬੈਠੇ ਹੈ ਤੇ ਆਪਦਾ ਚੈੱਕਅਪ ਰੈਗੂਲਰ ਚੱਲ ਰਿਹਾ ਹੈ। ਬਹੁਤ ਹੀ ਵਧੀਆ ਜੋ ਕੈਂਪ ਹੈ ਉਹ ਲੱਗ ਰਿਹਾ ਹੈ।
ਦਵਾਈਆਂ ਵਗੈਰਾ, ਟੈਸਟ ਵਗੈਰਾ ਸਾਰਾ ਫਰੀ?
ਹਾਂਜੀ, ਜੋ ਵੀ ਇੱਥੇ ਜੋ ਚੈੱਕਅਪ ਹੈ ਉਹ ਫ੍ਰੀ ਹੈ। ਜੋ ਇੱਥੇ ਆਪਣੇ ਟੈਸਟ ਹੋ ਰਹੇ ਨੇ ਜਾਂ ਕੋਈ ਮੈਡੀਸਨ ਦੇ ਰਹੇ ਆ, ਉਹ ਬਿਲਕੁਲ ਫ੍ਰੀ ਦੇ ਰਹੇ ਆ ਜੀ।
ਕੀ ਫਾਇਦਾ ਹੋਊਗਾ ਇਹਨਾਂ ਨੂੰ ਮਰੀਜ਼ਾਂ ਦਾ?
ਬਿਲਕੁਲ ਫਾਇਦਾ ਹੋਊਗਾ ਜੀ। ਜੋ ਵੀ ਆਪਦਾ ਇੱਥੇ ਕਿਸੇ ਪ੍ਰਕਾਰ ਦਾ, ਜਿਸ ਨੂੰ ਵੀ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਹੈ, ਉਸ ਵੱਲੋਂ ਜਿਹੜੇ ਡਾਕਟਰ ਨੇ ਬਹੁਤ ਹੀ ਅੱਛੇ ਡਾਕਟਰ ਨੇ। ਡਾਕਟਰ ਬਿੰਦੂ ਹੈ ਜੋ ਸਾਡੇ ਇਲਾਕੇ ਦੀ ਡਾਕਟਰ ਨੇ, ਉਹਨਾਂ ਦਾ ਕਾਫੀ ਸਾਡੇ ਏਰੀਏ 'ਚ ਨਾਮ ਹੈ, ਜਿਨ੍ਹਾਂ ਨੇ ਕਰੋਨਾ ਟਾਈਮ ਵਿੱਚ ਵੀ ਪਾਤੜਾਂ ਹੋਰ ਆਲੇ ਦੁਆਲੇ ਦੇ ਵਿੱਚ ਆਪਦਾ ਖੂਬ ਨਾਮ ਕਮਾਇਆ।
ਅੱਜ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਸ਼੍ਰੀ ਪਵਨ ਗੋਇਲ ਜੀ ਦੀ ਯਾਦ ਵਿੱਚ ਪਹਿਲੀ ਬਰਸੀ ਤੇ ਇਹ ਮੈਗਾ ਮੈਡੀਕਲ ਕੈਂਪ ਲਗਵਾਇਆ ਗਿਆ, ਜਿਸ ਵਿੱਚ ਸਾਡੇ ਸੁਖਚੈਨ ਸਿੰਘ ਜੀ MD, ਦੀਪਿੰਦਰ ਸਿੰਘ ਜੀ ਤੇ ਅੰਕਿਤ ਸਿੰਗਲਾ ਜੀ, ਡਾਕਟਰ ਜਿਹੜੇ ਆਪਣੇ ਬਿੰਦੂ ਸਿੰਘ ਗੋਇਲ ਜੀ ਡਾਕਟਰ ਆ ਰਹੇ ਨੇ। ਉਹਦੇ ਵਿੱਚ ਸਾਡੇ ਜਿਹੜੇ ਕਲੱਬ ਵੱਲੋਂ ਜਿਹੜੀਆਂ ਦਵਾਈਆਂ ਤੇ ਟੈਸਟ ਫ੍ਰੀ ਕੀਤੇ ਜਾ ਰਹੇ ਨੇ ਜੀ। ਹੁਣ ਤੱਕ 200 ਤੋਂ ਅਬਵ ਸਾਡੀ OPD ਹੋ ਚੁੱਕੀ ਹੈ। ਇਹਦੇ ਨਾਲ ਨਾਲ ਹੀ ਅੱਗੋਂ ਸਾਡੇ ਜਿਹੜੇ DG ਸਾਹਿਬ ਨੇ ਸੰਦੀਪ ਚੌਹਾਨ ਜੀ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਕਿ ਆਪਾਂ ਅੱਗੇ ਬਲੱਡ ਡੋਨੇਸ਼ਨ ਕੈਂਪ ਦੇ ਨਾਲ ਨਾਲ ਜਿਹੜੀ ਸਮਾਜ ਸੇਵਾ ਦੇ ਕੰਮਾਂ ਵਿੱਚ ਤਤਪਰ ਰਵਾਂਗੇ ਜੀ।
ਤੁਸੀਂ ਅੱਜ ਇੱਕ ਕੈਂਪ ਦੇ ਵਿੱਚ ਸ਼ਾਮਲ ਹੋਏ ਹੋ, ਕਿਸ ਤਰ੍ਹਾਂ ਦਾ ਉਪਰਾਲਾ ਮੰਨਦੇ ਹੋ ਜਿਵੇਂ ਕੈਂਪ ਲੱਗਦੇ ਨੇ ਅੱਜ?
ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਪਾਤੜਾਂ ਸ਼ਹਿਰ 'ਚ ਹਾਂ ਔਰ ਸਾਡੇ ਪਵਨ ਗੋਇਲ ਜੀ ਦੀ ਜਿਹੜੀ ਬਰਸੀ ਮੌਕੇ ਉਹਨਾਂ ਦੇ ਬੇਟਿਆਂ ਨੇ, ਵਿਸ਼ਾਲ ਗੋਇਲ ਜੀ ਨੇ, ਆਸ਼ੂ ਗੋਇਲ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਸਮਝਦਾ ਕਿ ਇਦਾਂ ਦੇ ਉਪਰਾਲਿਆਂ ਤੋਂ ਸਾਨੂੰ ਸੇਧਾਂ ਵੀ ਲੈਣੀਆਂ ਚਾਹੀਦੀਆਂ ਨੇ, ਜਿੱਥੇ ਅਸੀਂ ਭੋਗਾਂ ਤੇ ਅੰਤਿਮ ਅਰਦਾਸਾਂ ਤੇ ਲੱਖਾਂ ਰੁਪਈਆ ਖਰਚ ਦਿੰਦੇ ਆ ਤੇ ਸਿਰਫ ਲੋਕ ਦਿਖਾਵੇ ਵਾਸਤੇ ਤੇ ਵੱਡੇ ਵੱਡੇ ਇਕੱਠ ਕਰ ਲੈਂਦੇ ਆ, ਲੇਕਿਨ ਇਹੋ ਜਿਹੀ ਸੇਵਾ, ਕਿਉਂਕਿ ਜਿਹੜੇ ਪਵਨ ਗੋਇਲ ਜੀ ਸੀਗੇ ਉਹ ਖੁਦ ਇੱਕ ਸਮਾਜ ਸੇਵੀ ਸੀਗੇ। ਉਹਨਾਂ ਨੇ ਬਹੁਤ ਸਾਰੀਆਂ ਲੜਕੀਆਂ ਦੇ ਵਿਆਹ ਕਰਵਾਏ ਔਰ ਖੁਦ ਪਤਾ ਨਹੀਂ ਕਿੰਨੇ ਕੁ ਖੂਨਦਾਨ ਕੈਂਪ ਲਵਾਏ, ਇੰਨੀਆਂ ਕੁ ਬਲੱਡ ਡੋਨੇਸ਼ਨ ਕੈਂਪ ਲਵਾਏ। ਸੋ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਵਿਸ਼ਾਲ ਗੋਇਲ, ਆਸ਼ੂ ਗੋਇਲ, ਉਹਨਾਂ ਦੇ ਬੇਟਿਆਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਸਾਨੂੰ ਸਾਰਿਆਂ ਨੂੰ ਮਨੁੱਖਤਾ ਦੀ ਸੇਵਾ ਹਿੱਤ ਇਦਾਂ ਦੇ ਕੈਂਪ ਜਿਹੜੇ ਹੈਗੇ ਨੇ ਆਰਗੇਨਾਈਜ਼ ਕਰਨੇ ਚਾਹੀਦੇ ਨੇ, ਤਾਂ ਕਿ ਅਸੀਂ ਆਪਣੇ ਜਿਹੜੇ ਹੈਗੇ ਨੇ ਵੱਡਿਆਂ ਨੂੰ ਯਾਦ ਵੀ ਕਰ ਲਈਏ, ਉਹਨਾਂ ਨੂੰ ਸ਼ਰਧਾਂਜਲੀ ਵੀ ਦੇ ਲਈਏ ਔਰ ਉਹਨਾਂ ਦੀ ਸੱਚੀ ਸ਼ਰਧਾਂਜਲੀ ਇਹੀ ਹੈ ਜਦੋਂ ਲੋੜਵੰਦਾਂ ਨੂੰ ਜਿਹੜੀਆਂ ਫ੍ਰੀ ਦਵਾਈਆਂ ਮਿਲ ਰਹੀਆਂ ਨੇ, ਲੋੜਵੰਦ ਗਰੀਬ ਲੋਕਾਂ ਨੂੰ ਫ੍ਰੀ ਟੈਸਟ ਹੋ ਰਹੇ ਨੇ ਤੇ ਸਾਰਾ ਕੁਝ ਇਹ ਅੱਛਾ ਮਨੁੱਖਤਾ ਦੀ ਸੇਵਾ ਹਿੱਤ ਜੋ ਕੰਮ ਪਵਨ ਗੋਇਲ ਜੀ ਨੇ ਵਿੱਢੇ ਸੀਗੇ, ਅੱਜ ਉਹਨਾਂ ਦੇ ਬੇਟੇ ਫਰਜ਼ੰਦ ਉਹ ਨਿਭਾ ਰਹੇ ਨੇ। ਮੈਂ ਤਾਂ ਸਾਰੇ ਹਲਕੇ ਦੇ ਸਾਡੇ ਸ਼ੁਤਰਾਣੇ ਦੇ ਲੋਕਾਂ ਨੂੰ ਕਰੂੰਗਾ ਕਿ ਜਦੋਂ ਵੀ ਕੋਈ ਤੁਸੀਂ ਇਸ ਤਰ੍ਹਾਂ ਦਾ ਕੋਈ ਬਰਸੀ ਮਨਾਉਣੀ ਹੁੰਦੀ ਹੈ, ਕੋਈ ਭੋਗ ਮਨਾਉਣਾ ਹੁੰਦਾ, ਤਾਂ ਜ਼ਰੂਰ ਕਿਤੇ ਨਾ ਕਿਤੇ ਮਾਨਵਤਾ ਦੀ, ਮਨੁੱਖਤਾ ਦੀ ਸੇਵਾ ਹਿੱਤ ਸਾਨੂੰ ਐਫਰਟਸ ਇਸ ਤਰ੍ਹਾਂ ਦੇ ਕਰਨੇ ਚਾਹੀਦੇ ਨੇ।
ਤੇ ਸਰ, ਇੱਕ ਸਵਾਲ ਸਾਨੂੰ ਹੋਰ ਹੈ, ਜਿਵੇਂ ਹੁਣ ਗਰੀਬ ਲੋਕ ਨੇ, ਇਹ ਮੈਡੀਕਲ ਸਹੂਲਤਾਂ ਪ੍ਰਾਈਵੇਟ ਹੋ ਗਏ, ਸਰਕਾਰੀ 'ਚ ਨਹੀਂ ਲੈ ਸਕਦੇ ਹੈਗੇ, ਮਹਿੰਗੇ ਟੈਸਟ ਹੁੰਦੇ ਨੇ, ਤਾਂ ਕੀ ਤੁਹਾਨੂੰ ਲੱਗਦਾ ਵੀ ਅੱਜ ਉਹਨਾਂ ਲਈ ਇਹ
ਨਹੀਂ, ਉਹਨਾਂ ਲੋਕਾਂ ਲਈ ਬਹੁਤ ਵਧੀਆ ਇਸ ਤਰ੍ਹਾਂ ਦੇ ਉਪਰਾਲੇ, ਇਹਦਾ ਫਾਇਦਾ ਲਿਆ ਜਾ ਸਕਦਾ, ਲੇਕਿਨ ਮੈਂ ਸਮਝਦਾ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਇਹਦੇ 'ਚ ਰੋਲ ਰਹਿੰਦਾ ਹੈਗਾ ਕਿ ਸਰਕਾਰਾਂ ਟਾਈਮ ਟੂ ਟਾਈਮ ਜਿਹੜੀਆਂ ਜਿਹੜੇ ਵਾਅਦੇ ਕਰਕੇ ਸਾਡੇ ਵਿੱਚ ਆਉਂਦੀਆਂ ਨੇ ਤੇ ਉਹ ਟਾਈਮ ਟੂ ਟਾਈਮ ਜਿਹੜੀਆਂ ਸਿਹਤ ਸਹੂਲਤਾਂ ਨੇ ਸਾਡੀਆਂ, ਹੁਣ ਪਾਤੜਾਂ ਹੀ ਲਾ ਲਓ ਕਿੱਡਾ ਵੱਡਾ ਹਸਪੀਟਲ ਹੈ, ਸ਼ੁਤਰਾਣੇ ਲਾ ਲਓ ਕਿੱਡਾ ਵੱਡਾ ਹਸਪੀਟਲ ਹੈ, ਬਾਦਸ਼ਾਹਪੁਰ ਲਾ ਲਓ ਕਿੱਡਾ ਵੱਡਾ ਹਸਪੀਟਲ ਹੈ, ਲੇਕਿਨ ਉਹ ਚਿੱਟੇ ਹਾਥੀ ਬਣ ਚੁੱਕੇ ਨੇ। ਕੋਈ ਗਾਇਨੋਲੋਜਿਸਟ ਨਹੀਂ, ਕੋਈ ਮੈਡੀਸਿਨ ਦਾ ਡਾਕਟਰ ਨਹੀਂ, ਕੋਈ ਉੱਥੇ ਕਿਸੇ ਵੀ ਤਰ੍ਹਾਂ ਦੀ ਸੁਵਿਧਾ ਨਹੀਂ। ਫਿਰ ਅਸੀਂ ਕੀ ਕਰਨਾ ਜਿਹੜੀਆਂ ਬਿਲਡਿੰਗਾਂ ਦਾ? ਤੇ ਸਰਕਾਰ ਨੂੰ ਚਾਹੀਦਾ ਹੈ, ਕਿਉਂਕਿ ਸਰਕਾਰ ਦਾ ਮੁੱਢਲਾ ਫਰਜ਼ ਹੈ ਕਿ ਸਿਹਤ ਤੇ ਜਿਹੜੀ ਐਜੂਕੇਸ਼ਨ ਹੈ ਸਾਨੂੰ ਪ੍ਰੋਵਾਈਡ ਕਰਨਾ, ਤੇ ਲੇਕਿਨ ਸਰਕਾਰਾਂ ਨਾਕਾਮ ਹੋ ਰਹੀਆਂ ਨੇ। ਲੋਕਾਂ ਨਾਲ, ਗਰੀਬਾਂ ਨਾਲ ਵੱਡੇ ਵੱਡੇ ਵਾਅਦੇ ਹੁੰਦੇ ਨੇ, ਸਬਜ਼ ਬਾਗ ਦਿਖਾਏ ਜਾਂਦੇ ਨੇ, ਲੇਕਿਨ ਐਂਡ 'ਚ ਸਾਡੇ ਗਰੀਬ ਲੋਕਾਂ ਨੂੰ ਫਿਰ ਇਹਨਾਂ ਕੈਂਪਾਂ ਦੇ ਸਹਾਰੇ ਜਿਹੜਾ ਹੈਗਾ ਰਹਿਣਾ ਚਾਹੀਦਾ, ਰਹਿੰਦੇ ਨੇ ਲੋਕ। ਤੇ ਮੈਂ ਸਮਝਦਾ ਕਿ ਵੱਡਾ ਉਪਰਾਲਾ ਇਹਨਾਂ ਦਾ, ਗੋਇਲ ਫੈਮਿਲੀ ਦਾ, ਕਿ ਜਿਹੜੇ ਗਰੀਬ ਲੋਕਾਂ ਨੂੰ ਜਿਹੜੀਆਂ ਫ੍ਰੀ ਦੇ ਵਿੱਚ ਦਵਾਈਆਂ, ਉਹਨਾਂ ਦੇ ਟੈਸਟ ਮਿਲ ਰਹੇ ਨੇ।
Thank you.
ਇਹ ਕੈਂਪ ਆਮ ਲੋਕਾਂ ਲਈ ਬਹੁਤ ਹੀ ਵਧੀਆ ਹੈ, ਜੋ ਕਿ ਆਪਣੇ ਲੋਕਲ ਪਬਲਿਕ ਗਰਲ ਸਕੂਲ ਦੇ ਵਿੱਚ ਲਗਾਇਆ ਗਿਆ ਹੈ। ਤੇ ਮੈਂ ਸਮਝਦਾ ਹਾਂ ਵੀ ਜਿਹੜੇ ਲੋੜਵੰਦ ਪੇਸ਼ੈਂਟ ਹਨ, ਉਹਨਾਂ ਨੂੰ ਘਰੇ ਬੈਠੇ ਇਲਾਜ ਦੀ ਸਹੂਲੀਅਤ ਮਿਲੀ ਹੈ। ਬਾਹਰ ਹਸਪਤਾਲ 'ਚ ਜਾਂ ਬਾਹਰ ਸਮਾਣਾ, ਪਟਿਆਲਾ ਜਾਣ ਦੀ ਬਜਾਏ ਉੱਥੋਂ ਦੇ ਹੀ ਡਾਕਟਰ ਇੱਥੇ ਆਏ ਨੇ। ਇਹ ਬੜੀ ਹੀ ਸ਼ਲਾਘਾਯੋਗ ਗੱਲ ਹੈ ਔਰ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੇ ਕੈਂਪ ਇਹ ਮਹੀਨਾ 2 ਮਹੀਨੇ ਬਾਅਦ ਲੱਗਦੇ ਰਹਿਣ, ਤਾਂ ਜੋ ਆਮ ਲੋੜਵੰਦ ਮਰੀਜ਼ਾਂ ਨੂੰ ਇਹਦਾ ਫਾਇਦਾ ਮਿਲਦਾ ਰਹੇ। ਮੈਂ ਧੰਨਵਾਦੀ ਹਾਂ ਸਾਰੇ ਹੀ ਇਹਨਾਂ ਮੈਡੀਕਲ ਕੈਂਪ ਲਾਉਣ ਵਾਲੇ ਕਲੱਬ ਦਾ, ਜਿਨ੍ਹਾਂ ਨੇ ਆਹ ਉਪਰਾਲਾ ਕਰਕੇ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਪਿਤਾ ਦੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਹੈ। ਉਹ ਬਹੁਤ ਹੀ ਸ਼ਲਾਘਾਯੋਗ ਕਦਮ ਚੱਕਿਆ।
ਪ੍ਰੇਮ ਜੀ, ਕੀ ਦੱਸੋ, ਜਿਹੜੇ ਬਜ਼ੁਰਗ ਨੇ, ਆਪਣੇ ਬਜ਼ੁਰਗਾਂ ਨੂੰ ਆਪਾਂ ਉਹ ਕਰਦੇ ਨੇ, ਕੀ ਲੱਗਦਾ ਹੈ ਬਜ਼ੁਰਗਾਂ ਦੀ ਯਾਦ ਵਿੱਚ ਕਿਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਲੋੜ ਹੈਗੀ ਆਪਾਂ ਨੂੰ?
ਮਾਂ-ਬਾਪ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਜੇ ਅੱਜ ਸਾਡੀ ਕੋਈ ਹੈਸੀਅਤ ਹੈ ਤਾਂ ਮਾਂ-ਬਾਪ ਨਾਲ ਹੈ। ਜੇ ਮਾਂ-ਬਾਪ ਦੇ ਇਹ ਕੀਤੇ ਕੰਮ ਨੇ ਤੇ ਉਹ ਜੇ ਬੱਚੇ ਉਹਨਾਂ ਦੇ ਨਾਮ ਨੂੰ ਯਾਦ ਰੱਖਦੇ ਆ, ਉਹਨਾਂ ਦਾ ਨਾਮ ਰੋਸ਼ਨ ਕਰਦੇ ਆ, ਬਹੁਤ ਹੀ ਚੰਗੀ ਗੱਲ ਹੈ। ਔਰ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਤਾਂ ਇੱਕ ਬਹੁਤ ਹੀ ਪੁੰਨ ਵਾਲਾ ਕੰਮ ਹੈਗਾ। ਜੇ ਮਾਂ-ਬਾਪ ਹੈ ਤਾਂ ਸਭ ਕੁਝ ਹੈ। ਔਲਾਦ ਵੀ ਤਦੇ ਹੈ ਜੇ ਮਾਂ-ਬਾਪ ਹੈ। ਔਰ ਮੈਂ ਕਹਿੰਦਾ ਐਸੇ ਲਾਇਕ ਬੱਚੇ ਹੋਣੇ ਚਾਹੀਦੇ ਹਨ ਜਿਹੜੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਦੇ।